ਸਾਹਮਣੇ ਸਟੇਜ ਸਟੇਜ ਤੇ ਜੋ ਚੱਲ ਰਹੀ ਹੈ ਉਹਨੂੰ ਉਹਨਾਂ ਚਿਰ ਇੱਧਰ ਕਮੈਂਟਰੀ ਬੰਦ ਕਰਦਿਆ ਕਰੋ, ਮੈਚ ਚਾਲੂ ਰਹਿਣ ਦਿਆ ਕਰੋ।
ਬਾਬਾ ਬਹਾਲਦਾਸ ਸਪੋਰਟਸ ਕਲੱਬ ਪਿੰਡ ਜੋਧਪੁਰ ਬਲਾਕ ਅਬੋਹਰ ਦੇ ਵੱਲੋਂ ਚੌਦਵਾਂ ਮਹਾਨ ਕਬੱਡੀ ਟੂਰਨਾਮੈਂਟ ਸੋਲਾਂ, ਸਤਾਰਾਂ ਤੇ ਅਠਾਰਾਂ ਫਰਵਰੀ ਨੂੰ ਕਰਵਾਇਆ ਜਾ ਰਿਹਾ ਹੈ। ਹਾਂਜੀ, ਹਸਪੀਟਲ ਦੇ ਵੱਲੋਂ ਸਾਡੇ ਕੋਈ ਵੀ ਡਾਕਟਰ ਸਾਹਿਬਾਨ ਜਾਂ ਉੱਥੋਂ ਦੇ ਹੋਰ ਕੋਈ ਨੁਮਾਇੰਦੇ ਹਾਜ਼ਰ ਹੋਣ, ਉਹਨਾਂ ਨੂੰ ਬੇਨਤੀ ਹੈ ਆਪਣਾ ਸਨਮਾਨ ਲੈਣ ਲਈ ਮੰਚ ਤੇ ਆਉਣ। ਮੈਂ ਬੇਨਤੀ ਕਰ ਰਿਹਾ ਸੀ ਕਿ ਸੋਲਾਂ, ਸਤਾਰਾਂ ਤੇ ਅਠਾਰਾਂ ਫਰਵਰੀ ਨੂੰ ਬਾਬਾ ਬਹਾਲਦਾਸ ਸਪੋਰਟਸ ਕਲੱਬ ਪਿੰਡ ਜੋਧਪੁਰ ਬਲਾਕ ਅਬੋਹਰ ਵਿਖੇ ਇੱਕ ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਬਹੁਤ ਹੀ ਦਿਲਚਸਪ ਇਨਾਮ ਦਿੱਤੇ ਜਾਣਗੇ। ਤੁਹਾਨੂੰ ਸਾਰਿਆਂ ਨੂੰ ਸੋਲਾਂ, ਸਤਾਰਾਂ ਤੇ ਅਠਾਰਾਂ ਫਰਵਰੀ ਨੂੰ ਅਸੀਂ ਪਿੰਡ ਜੋਧਪੁਰ ਪਹੁੰਚਣ ਦਾ ਸੱਦਾ ਦਿੰਦੇ ਹਾਂ। ਨਜ਼ਦੀਕ ਮਾਨੀ ਖੇੜਾ।
ਸਵਾਲ ਫਿਰ ਇੱਧਰ
ਹਰਵਿੰਦਰ ਸਿੰਘ ਜੀ ਚੀਮਾ ਸਾਹਿਬ, ਸਾਡੇ ਐਸਐਚਓ ਸਾਹਿਬ, ਆਓ ਸਰ ਆਪਣਾ ਸਨਮਾਨ ਲਓ। ਪਿੰਡ ਜੋਧਪੁਰ ਦੇ ਇਸ਼ਤਿਹਾਰ ਲੈਣੇ ਹੋਣ ਤਾਂ ਲੈ ਸਕਦੇ ਆ। ਸਰਦਾਰ ਸ਼ੁਬੇਗ ਸਿੰਘ ਜੀ ਸਾਡੇ ਚੌਂਕੀ ਇੰਚਾਰਜ, ਉਹਨਾਂ ਨੂੰ ਬੇਨਤੀ ਆਪਣਾ ਸਨਮਾਨ ਲੈਣ ਲਈ ਮੰਚ ਤੇ ਆਉਣ। ਚੌਂਕੀ ਇੰਚਾਰਜ ਬਾਜਾ ਖਾਨਾ। ਭਾਈ ਲਖਬੀਰ ਜੀ ਜਿੱਥੇ ਵੀ ਹੋਣ, ਬਿੰਦਰ ਜੀ ਯੂਕੇ ਵਾਲਿਆਂ ਨੂੰ ਮਿਲ ਲੈਣ, ਬਹੁਤ ਮਿਹਰਬਾਨੀ। ਮੋਮੈਂਟੋ ਤੇਰੇ ਨਾਲ ਵੀ ਸਾਰਿਆਂ ਨੂੰ ਇਸ਼ਕ ਹੀ ਹੈ। ਹੱਡ ਕਮਲੀ ਯਾਰ ਦੀ ਕਮਲੀ।
ਹਾਂਜੀ, ਹਾਂ, ਸਾਡੀ ਬੇਨਤੀ ਹੈ ਇਧਰੋਂ ਗਰਾਊਂਡ ਦੇ ਵਿੱਚੋਂ ਦਰਸ਼ਕਾਂ ਦੀ ਬੇਨਤੀ ਹੈ, ਪ੍ਰੋਫੈਸਰ ਮੱਖਣ ਸਿੰਘ ਕਮੈਂਟਰੀ ਦੇ ਆਉਣ। ਪ੍ਰੋਫੈਸਰ ਮੱਖਣ ਸਿੰਘ।
ਚੌਂਕੀ ਇੰਚਾਰਜ ਸ਼ਬੇਗ ਸਿੰਘ ਜੀ, ਉਹਨਾਂ ਨੂੰ ਬੇਨਤੀ ਆਪਣਾ ਸਨਮਾਨ ਲੈਣ ਲਈ। ਤਿੰਨ ਦਿਨ ਤੋਂ ਇਹਨਾਂ ਨੇ ਬਹੁਤ ਸਖਤ ਮਿਹਨਤ ਕੀਤੀ ਹੈ। ਅਸੀਂ ਇਹਨਾਂ ਨੂੰ ਸਲੂਟ ਵੀ ਕਰਦੇ, ਇਹਨਾਂ ਦਾ ਸਤਿਕਾਰ ਵੀ ਕਰਦੇ, ਇਹਨਾਂ ਨੂੰ ਪਿਆਰ ਵੀ ਕਰਦੇ ਹਾਂ ਔਰ ਅੱਜ ਇਹਨਾਂ ਨੂੰ ਸਨਮਾਨਿਤ ਵੀ ਕਰਦੇ ਹਾਂ। ਐਸੇ ਪੁਲਿਸ ਅਫਸਰ ਹੋਣ ਤਾਂ ਫਿਰ ਐਡੇ ਐਡੇ ਵੱਡੇ ਮੇਲੇ ਤਾਂ ਹੀ ਰਚਾਏ ਜਾ ਸਕਦੇ ਹੈ। ਹਰਵਿੰਦਰ ਸਿੰਘ ਜੀ ਚੀਮਾ ਸਾਹਿਬ, ਸ਼ਬੇਗ ਸਿੰਘ ਜੀ ਔਰ ਸਾਡੇ ਦੂਸਰੇ ਪੁਲਿਸ ਵਾਲੇ ਵੀਰਾਂ ਨੇ ਇੰਨੀ ਵਧੀਆ ਡਿਊਟੀ ਦਿੱਤੀ ਹੈ ਕਿ ਸਾਡਾ ਸਿਰ ਇਹਨਾਂ ਦੇ ਕਦਮਾਂ ਦੇ ਵਿੱਚ ਝੁਕਦਾ ਹੈ। ਬਹੁਤ ਬਹੁਤ ਮਿਹਰਬਾਨੀ। ਪੂਨੀਆ ਸਾਹਿਬ ਸਾਡੇ ਮਾਨੀ ਖੇੜੇ ਤੋਂ ਬਹੁਤ ਹੀ ਅੱਛੇ ਪੱਤਰਕਾਰ, ਉਹ ਵੀ ਪਹੁੰਚੇ। ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ, welcome ਕਰਦੇ ਹਾਂ ਪੂਨੀਆ ਸਾਹਿਬ।
ਦੇਬਾ ਆਰਗੇਨਾਈਜ਼ਰ ਮੱਖਣ, ਚਾਰ ਜਾਫੀ। ਬਲਜਿੰਦਰ ਸਾਹੋਕੇ ਵੱਲੋਂ ਸੌ ਸੌ ਦਾ ਮਾਨ ਸਨਮਾਨ ਤਾਰ ਲੰਡਿਆਂ ਵਾਲੇ ਦੇ ਲਈ ਹੈ। ਆਹ ਫਿਰ ਮੱਖਣ ਪੰਡੋਰੀ ਵਾਲਾ ਕਬੱਡੀ।
ਉਹਨਾਂ ਦੀ ਸਾਊਂਡ ਤੋਂ ਖੁਸ਼ ਹੋ ਕੇ ਪ੍ਰਬੰਧਕਾਂ ਨੇ ਫੈਸਲਾ ਕੀਤਾ ਹੈ ਕਿ ਇੱਕ ਯਾਦਗਾਰੀ ਚਿੰਨ੍ਹ ਉਹਨਾਂ ਨੂੰ ਵੀ ਦੇਵਾਂਗੇ। ਸਾਡੇ ਵੀਰ ਜੀ ਮਾਸਟਰ ਡੀਜੇ ਸਾਊਂਡ ਭਦੌੜ, ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ ਮੰਚ ਤੇ ਆਉਣ ਔਰ ਆਪਣੀ ਸਨਮਾਨ ਗੱਡੀ ਕੋਲੇ ਪਹੁੰਚ ਜਾਵੇ। ਉਸਦੇ ਸਾਥੀ ਉਡੀਕ ਕਰ ਰਹੇ ਨੇ। ਬੂਟਾ ਖਾਨ ਜਿੱਥੇ ਵੀ ਹੋਵੇ, ਚੰਦਰਾ ਖਾਨ ਪਿੰਡ ਰਾਮਪੁਰਾ, ਗੱਡੀ ਕੋਲੇ ਪਹੁੰਚ ਜਾਣ। ਕਰਮਜੀਤ ਜੀ ਮਾਨ, ਬਹੁਤ ਹੀ ਅੱਛੇ ਵਿਅਕਤੀ ਜਿਨ੍ਹਾਂ ਨੂੰ ਮਿਲ ਕੇ ਮਨ ਨੂੰ ਖੁਸ਼ੀ ਔਰ ਇੱਕ ਬਹੁਤ ਹੀ ਅਜੀਬ ਕਿਸਮ ਦਾ ਸਕੂਨ ਮਿਲਿਆ। ਬੜੀ ਪਿਆਰੀ ਸ਼ਖਸੀਅਤ, ਖੇਡਾਂ ਦੇ ਨਾਲ ਉਹਨਾਂ ਦਾ ਬਹੁਤ ਹੀ ਮੋਹ ਔਰ ਐਡਵਰਟਾਈਜ਼ਮੈਂਟ ਖੇਤਰ ਦੇ ਵਿੱਚ ਬਹੁਤ ਹੀ ਵੱਡਾ ਨਾਮ ਮੈਰਮ ਗਰੁੱਪ, ਉਹਨਾਂ ਨੂੰ ਇੱਕ ਸਨਮਾਨ ਨਿਸ਼ਾਨੀ ਸਰਦਾਰ ਬਖਸ਼ੀਸ਼ ਸਿੰਘ ਜੀ ਬਰਾੜ ਸਾਹਿਬ, ਨਿੱਜਰ ਸਾਹਿਬ, ਟਵਾਣਾ ਸਾਹਿਬ ਔਰ ਸਾਡੇ ਜੋਗੇਸ਼ ਸ਼ਰਮਾ ਜੀ, ਸਰਪੰਚ ਸਾਹਿਬ, ਪ੍ਰਧਾਨ ਜੀ, ਸਾਰੇ ਰਲ ਕੇ ਇੱਕ ਸਨਮਾਨ ਨਿਸ਼ਾਨੀ ਦਿੰਦੇ ਹੋਏ। ਔਰ ਇਧਰਲੇ ਪਾਸੇ ਸਾਡੇ ਪਾਲ ਡਿਜੀਟਲ ਸਟੂਡੀਓ, ਸਾਡੇ ਵੀਰ ਇਹਨਾਂ ਹਸੀਨ ਪਲਾਂ ਨੂੰ ਕੈਮਰੇ ਦੇ ਵਿੱਚ ਬੰਦ ਕਰਦੇ ਹੋਏ ਸਾਡੇ ਪੱਤਰਕਾਰ ਵੀਰ ਜੀਵਨ ਗਰਗ ਜੀ, ਜਗਦੀਪ ਜੀ, ਜੀਵਨ ਜੀਵਨ ਤੇ ਬਾਈ ਜਗਦੀਪ, ਉਹਨਾਂ ਨੂੰ ਬੇਨਤੀ ਹੈ, ਮਨੋਹਰਦੀਪ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੰਚ ਤੇ ਆਉਣ। ਹੈਪੀ ਜੀ, ਉਹ ਵੀ
ਹਾਂਜੀ,
ਸਾਡੇ ਇਹਨਾਂ ਵੀਰਾਂ ਨੂੰ ਵੀ ਅਸੀਂ ਇੱਕ ਇੱਕ ਸਨਮਾਨ ਨਿਸ਼ਾਨੀ ਦੇਵਾਂਗੇ। ਸਾਡੇ ਟੂਰਨਾਮੈਂਟ ਦੀ ਇਹਨਾਂ ਨੇ ਮਹਿਕ, ਸਾਡੇ ਪ੍ਰੋਗਰਾਮ ਦੀ ਮਹਿਕ ਬਹੁਤ ਦੂਰ ਦੂਰ ਤੱਕ ਫੈਲਾਈ ਹੈ। ਇਹਨਾਂ ਸਾਡੇ ਵੀਰਾਂ ਨੂੰ ਵੀ ਬੇਨਤੀ ਹੈ। ਨਿੱਜਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਸਾਡੇ ਕੁਝ ਹੋਰ ਸੱਜਣਾਂ ਨੂੰ ਸਨਮਾਨਿਤ ਕਰਨ।
ਹੈਲੋ, ਹਾਂਜੀ, ਕਰੀਏ ਜੀ ਸ਼ੁਰੂ। ਸੋ ਫਿਰ ਸਾਹਮਣੇ ਨੌਜਵਾਨ ਗੱਭਰੂ ਦੁੱਲਾ ਸੁਰਖਪੁਰੀਆ।
ਪ੍ਰੀਤਮ ਸਿੰਘ ਜੀ ਪਾਸਲਾ ਸਾਹਿਬ ਸਾਡੇ ਕੋਲੇ ਪਹੁੰਚ ਰਹੇ ਨੇ। ਸਾਡੇ ਚੇਅਰਮੈਨ ਹਰਪ੍ਰੀਤ ਬਾਬਾ ਜੀ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਦੋਨੋਂ ਹੱਥ ਜੋੜ ਕੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸਟੇਜ ਦੇ ਕੋਲੇ ਆ ਜਾਣ। ਹਰਪ੍ਰੀਤ ਬਾਬਾ ਜੀ ਸਾਡੇ ਚੇਅਰਮੈਨ ਸਾਹਿਬ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਹੋਣ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਦੇ ਕੋਲੇ ਆ ਜਾਣ।
ਹਾਂਜੀ,
ਪਾਸਲਾ ਸਾਹਿਬ ਨੂੰ ਆਪਾਂ ਬੜੇ ਵਧੀਆ ਤਰੀਕੇ ਦੇ ਨਾਲ, ਜਿਸ ਤਰ੍ਹਾਂ ਦੂਜੇ ਮਹਿਮਾਨਾਂ ਨੂੰ ਅਸੀਂ ਸਵਾਗਤ ਦੇ ਨਾਲ welcome ਕਰਕੇ ਇੱਥੇ ਲਿਆਏ, ਉਹਨਾਂ ਨੂੰ ਵੀ ਲਿਆਈਏ। ਸਾਡੇ ਪੱਤਰਕਾਰ ਵੀਰਾਂ ਦਾ ਸਨਮਾਨ ਹੋ ਰਿਹਾ ਜਗਦੀਪ ਗਿੱਲ ਹੋਣਾ ਦਾ।
ਔਰ ਫਿਰ ਸਾਹਮਣੇ ਨੌਜਵਾਨ
ਸਾਡੇ ਸਾਰੇ ਵੀਰ ਜਗਦੀਪ ਗਿੱਲ, ਮੋਰ ਮਨੋਹਰਦੀਪ, ਸਾਡੇ ਵੀਰ ਸਾਡੇ ਵੀਰ ਹੈਪੀ ਜੀ, ਇਹਨਾਂ ਸਾਰਿਆਂ ਦਾ ਅਸੀਂ ਸਨਮਾਨ ਕਰਕੇ ਵੀ ਖੁਸ਼ੀ ਮਹਿਸੂਸ ਕਰ ਰਹੇ ਹਾਂ।
ਮਿੰਦੂ ਪੰਡੋਰੀ ਵਾਲਾ ਕਬੱਡੀ ਪਾਉਂਦਾ ਹੋਇਆ। ਲੈ ਦੇਖ ਲਓ ਵੀ ਕਿਹੜਾ ਜਾਫੀ ਨੌਜਵਾਨ ਬਿਜਲੀ ਬੋਰਡ ਦੇ ਕਰੰਟ ਵਾਂਗੂ ਚੁੰਬੜਦਾ ਇਸ ਨੌਜਵਾਨ ਨੂੰ, ਕਬੱਡੀ ਕਬੱਡੀ ਕਰਦਾ ਹੋਇਆ। ਔਰ ਫਿਰ ਲੰਡਿਆਂ ਵਾਲੇ ਦੀਪੇ ਦੇ ਨਾਲ ਹੋਇਆ ਮੁਕਾਬਲਾ, ਵਾਹ ਉਹ ਸੋਹਣਿਆ। ਔਰ ਫਿਰ ਆਖਦੇ ਵੀ ਮੱਲਕਿਆਂ ਵਾਲੇ ਬਲਜਿੰਦਰ ਸਿੰਘ ਜੀ ਸੌ ਦਾ ਮਾਨ ਸਨਮਾਨ ਇਸ ਗੱਭਰੂ ਦੇ ਲਈ ਹੈ। ਦਰਸ਼ਨ ਸਿੰਘ ਜੀ ਹਠੂਰ ਔਰ ਪੰਜ ਸੌ ਰੁਪਇਆ ਰਾਮ ਸੋਹੀ ਔਰ ਮੇਜਰ ਭਰੂਰ ਵੱਲੋਂ ਇਸ ਗੱਭਰੂ ਤੇਜ਼ ਸਮਰਾ ਗੁਰਮੀਤ ਸਿੰਘ ਜੀ ਮੰਡ ਵਾਲਾ ਇਸ ਗੱਭਰੂ ਦੀਪੇ ਲੰਡਿਆਂ ਵਾਲੇ ਦੇ ਲਈ ਹੈ। ਔਰ ਨੌਜਵਾਨ ਬਾਜਾ ਘੁਮਿਆਰੇ ਵਾਲਾ ਕਬੱਡੀ ਪਾਉਂਦਾ ਹੋਇਆ
ਸਾਡਾ ਵੀਰ ਹੈਪੀ, ਬਹੁਤ ਪਿਆਰਾ ਵੀਰ, ਉਹਨਾਂ ਦਾ ਸਨਮਾਨ ਹੋਇਆ ਹੈ। ਮਨੋਹਰਦੀਪ ਜੀ ਮੇਰੇ ਵੀਰ, ਉਹਨਾਂ ਨੂੰ ਵੀ ਮੇਰੀ ਗੁਜ਼ਾਰਿਸ਼ ਹੈ। ਹੋ ਗਿਆ ਜੀ। ਸਾਡੇ ਮੀਡੀਆ ਸਲਾਹਕਾਰ ਜੀਵਨ ਗਰਗ, ਬਹੁਤ ਪਿਆਰੇ ਵੀਰ ਜਗਦੀਪ ਗਿੱਲ, ਸਾਡੇ ਵੀਰ ਹੈਪੀ ਜੀ, ਇਹਨਾਂ ਸਾਰਿਆਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦੇ ਹਾਂ।
ਬਲਜਿੰਦਰ ਸਿੰਘ ਜੀ ਸਾਹੋ ਕੇ ਕਾਲੇ ਟਹਿਣੇ ਵਾਲੇ ਨੂੰ ਪੱਪੂ ਰਮਾਣੇ ਵਾਲੇ ਮਨੀਲਾ ਵਾਲੇ ਸੌ ਦਾ ਮਾਣ ਸਨਮਾਨ ਔਰ ਬਲਜਿੰਦਰ ਸਿੰਘ ਜੀ ਸਾਹੋਕੇ, ਭੁਪਿੰਦਰ ਸਿੰਘ ਜੀ ਸਾਹੋਕੇ ਵਾਲੇ ਬੜਾ ਮਾਣ ਸਨਮਾਨ ਇਹਨਾਂ ਗੱਭਰੂਆਂ ਦਾ ਕਰਦੇ ਨੇ ਔਰ ਅੰਕ ਹੈ ਜੋ ਰੇਡਰ ਦੇ ਹਿੱਸੇ ਨੇ।
ਹਾਂਜੀ, ਹਰਜੀਤ ਸਿੰਘ ਜੀ ਸਾਡੇ ਉੱਘੇ ਖੇਡ ਪ੍ਰੇਮੀ, ਜਿਹੜੇ ਖੇਡਾਂ ਦੇ ਸੰਬੰਧ ਦੇ ਵਿੱਚ ਛਪੇ ਹੋਏ ਹਰ ਇੱਕ ਆਰਟੀਕਲ ਨੂੰ, ਹਰ ਇੱਕ ਖਬਰ ਨੂੰ ਖੇਡ ਸਾਹਿਤ ਦੇ ਰੂਪ ਦੇ ਵਿੱਚ ਇਕੱਠਾ ਕਰ ਰਹੇ, ਉਹਨਾਂ ਨੂੰ ਵੀ ਇੱਕ ਯਾਦਗਾਰੀ ਚਿੰਨ੍ਹ।
ਤਖਤੂਪੁਰੇ ਵਾਲਾ ਹਿੰਦਰੀ।
ਜੋ ਆਵੇ ਸੋ ਰਾਜੀ ਜਾਵੇ। ਸਾਡਾ ਇੱਕੋ ਹੀ ਮੰਤਵ ਹੈ ਕਿ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਕੱਢ ਕੇ ਸਿਰਜਣਾਤਮਕ ਕੰਮਾਂ ਦੇ ਵਿੱਚ ਲਾਈਏ। ਜਿਸ ਤਰ੍ਹਾਂ ਪੰਜਾਬੀ ਗੀਤਕਾਰੀ ਦੇ ਵਿੱਚ ਮੰਗਲ ਹਠੂਰ ਹੋਣਾਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ, ਅੱਜ ਉਹਨਾਂ ਦਾ ਸਨਮਾਨ ਕੀਤਾ ਜਾਣਾ ਹੈ। ਹਰਜੀਤ ਬਾਜਾਖਾਨਾ ਯਾਦਗਾਰੀ ਇਸ ਕਬੱਡੀ ਕੱਪ ਦੇ ਵਿੱਚ ਅਸੀਂ ਉਹ ਐਸੇ ਸਿਰਮੌਰ ਸੱਜਣਾ ਦਾ ਸਨਮਾਨ ਕਰਕੇ ਆਪਣੇ ਆਪ ਨੂੰ ਭਾਗਾਂ ਵਾਲੇ ਮਹਿਸੂਸ ਕਰਦੇ ਹਾਂ। ਮੰਗਲ ਹਠੂਰ ਪੰਜਾਬੀ ਗੀਤਕਾਰੀ ਦੇ ਵਿੱਚ ਉਹ ਨਾਮ ਹੈ ਜਿਸ ਦਾ ਨਾਮ ਆਉਂਦੇ ਹੀ ਮਨਾਂ ਦੇ ਵਿੱਚ ਸਤਿਕਾਰ ਆਉਂਦਾ, ਕਿਉਂਕਿ ਜਿਸ ਨੇ ਜੋ ਲਿਖਿਆ ਹੈ ਅਜਿਹਾ ਲਿਖਿਆ ਜਿਸ ਤੇ ਮਾਣ ਕੀਤਾ ਜਾ ਸਕਦਾ, ਜਿਸ ਦੇ ਵਿੱਚ ਪੰਜਾਬੀ ਸੱਭਿਆਚਾਰ ਸਾਨੂੰ ਸੁਣਨ ਨੂੰ ਮਿਲਦਾ ਹੈ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜਨ ਦਾ ਮੌਕਾ ਮਿਲਦਾ ਹੈ। ਔਰ ਵਿਰਸਾ ਵਿਰਸਾ ਕੈਸਟਾਂ ਦੇ ਰਾਹੀਂ ਅਸੀਂ ਪੰਜਾਬੀ ਵਿਰਸਾ ਦੇ ਰਾਹੀਂ ਲਗਾਤਾਰ ਇਹਨਾਂ ਦੇ ਗੀਤ ਸੁਣੇ ਨੇ, ਇਹਨਾਂ ਦੇ ਬੋਲ ਸੁਣੇ ਨੇ, ਚਾਹੇ ਦੋ ਲਾਈਨਾਂ ਚਾਹੇ ਚਾਰ ਲਾਈਨਾਂ ਜਦੋਂ ਵੀ ਲਿਖਦੇ ਨੇ ਤੇ ਆਪਣੇ ਆਪ ਦੇ ਵਿੱਚ ਗੀਤਕਾਰੀ ਦੇ ਵਿੱਚ ਇਤਿਹਾਸ ਬੋਲਦਾ ਹੈ। ਮੈਂ ਇਹੀ ਕਹਿਣਾ ਹੁੰਦਾ ਕਿ ਮੰਗਲ ਹਠੂਰ ਦੇ ਗੀਤ ਕੰਨਾਂ ਦੇ ਵਿੱਚ ਇਸ ਕਰਕੇ ਰਸ ਘੋਲਦੇ ਨੇ ਕਿਉਂਕਿ ਇਸ ਦੇ ਵਿੱਚ ਪਿੰਡ ਬੋਲਦੇ ਨੇ, ਸਾਡੇ ਰਿਸ਼ਤੇ ਬੋਲਦੇ ਨੇ, ਸਾਡਾ ਸੱਭਿਆਚਾਰ ਬੋਲਦਾ ਹੈ। ਸੋ ਪੰਜਾਬੀ ਗੀਤਕਾਰੀ ਦੀ ਇਸ ਕਲਮ ਨੂੰ ਅਸੀਂ ਸਿਜਦਾ ਕਰਦੇ ਹਾਂ ਔਰ ਅਸੀਂ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਮੰਗਲ ਹਠੂਰ ਇੱਥੇ ਪਹੁੰਚੇ। ਅੱਜ ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਸਨਮਾਨਿਤ ਕਰਨ ਦਾ ਮਾਣ ਥੋੜੇ ਮਿੰਟਾਂ ਬਾਅਦ ਹਾਸਲ ਕਰਾਂਗੇ।
ਸੋ ਆਓ ਫਿਰ ਜਨੇਤਪੁਰੇ ਵਾਲਾ ਜੱਗਾ ਨੌਜਵਾਨ ਗੱਭਰੂ ਕਬੱਡੀ ਪਾਉਂਦਾ ਹੋਇਆ। ਲੁਧਿਆਣੇ ਦੀ ਧਰਤੀ ਹੈ ਮੇਰੇ ਪੰਜਾਬੀ ਵੀਰੋ। ਜਦ ਫਿਰ ਜਗਰਾਉਂ ਤੋਂ ਨਕੋਦਰ ਵਾਲੀ ਸਾਈਡ ਨੂੰ ਚੱਲੀਦਾ ਤਾਂ ਲੀਲਾ ਤੋਂ ਚਾਰ ਕਿਲੋਮੀਟਰ ਦੀ ਦੂਰੀ ਤੇ ਇਸ ਨੌਜਵਾਨ ਦਾ ਪਿੰਡ ਹੈ ਜਗਰਾਉਂ।
ਸਾਡੇ digital Pal digital photo studio Pal ji, Pal digital photo studio ਵਾਲੇ ਵੀਰ, ਉਹਨਾਂ ਨੂੰ ਵੀ ਬੇਨਤੀ ਹੈ, ਸਾਡੀਆਂ ਬਹੁਤ ਸਾਰੀਆਂ ਤਸਵੀਰਾਂ ਉਹਨਾਂ ਨੇ ਪਿਛਲੇ ਤਿੰਨ ਦਿਨਾਂ ਤੋਂ ਖਿੱਚੀਆਂ, ਇੱਕ ਉਹਨਾਂ ਦੇ ਲਈ ਯਾਦਗਾਰੀ ਚਿੰਨ੍ਹ, ਕਿਉਂਕਿ ਕਹਿੰਦੇ ਫੋਟੋ ਖੀਚਣੇ ਵਾਲੇ जब तुम फोटो खींचते हो तो आंख क्यों मीचते हो, फोटो खींचने वाले जब तुम फोटो खींचते हो तो आंख क्यों मीचते हो।
ਉਸਦਾ ਨੌਜਵਾਨ।
ਸਵਾਲ ਪੁੱਛਿਆ ਸੀ, ਅੱਗੋਂ ਜਵਾਬ ਮਿਲਿਆ, फोटो इसलिए खींचता हूं कि शौक का मारा हूं, आंख इसलिए मीचता हूं कि अभी तक कुंवारा हूं।
ਹੈਲੋ,
ਅਗਲੇ ਟੂਰਨਾਮੈਂਟ ਤੱਕ ਵੀਰਾ ਤੇਰੀ ਵੀ ਬਣੂਗੀ ਗੱਲ ਹੈ। ਜਨਕ ਸਿੰਘ ਜੀ ਐਸਐਚਓ ਸਾਹਿਬ, ਸਾਡੇ ਸਰਦਾਰ ਜਨਕ ਸਿੰਘ ਜੀ ਐਸਐਚਓ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਮੰਚ ਦੇ ਉੱਪਰ ਆਉਣ।
ਹੈਲੋ ਸੌ ਫਿਰ ਬਾਜਾ ਘੁਮਿਆਰੇ ਵਾਲਾ ਨੌਜਵਾਨ ਗੱਭਰੂ ਕਬੱਡੀ ਪਾਉਂਦਾ ਹੋਇਆ। ਲੈ ਵੇਖਦਾ ਵੀ ਇੱਧਰ ਹੀਰਾ ਵੀ ਆਪਣੀ ਬਾਡੀ ਦਾ ਪ੍ਰਦਰਸ਼ਨ ਕਰਦਾ।
ਵਿਜੇ ਫੋਟੋਗ੍ਰਾਫਰ ਜੀ ਸਾਡੇ ਮਹਿਰਮ ਗਰੁੱਪ ਤੋਂ, ਵਿਜੇ ਜੀ ਸਾਡੇ ਫੋਟੋਗ੍ਰਾਫਰ, ਬਹੁਤ ਹੀ ਪਿਆਰੇ ਵੀਰ ਔਰ ਬਹੁਤ ਹੀ ਸ਼ਾਨਦਾਰ ਫੋਟੋਗ੍ਰਾਫੀ ਕਰਦੇ ਨੇ। ਕਹਿੰਦੇ ਫੋਟੋ ਖਿੱਚਣ ਵਾਲੇ ਭਾਈ ਰੱਖਦੇ ਹੱਥਾਂ ਵਿੱਚ ਸਫਾਈ, ਜਦ ਘੁੰਡ ਚਕਾਈ ਹੋਈ ਲਾੜੀ ਭੁੱਬਾ ਮਾਰ ਕੇ ਰੋਈ, ਵੇ ਮੈਂ ਲੁੱਟੀ ਵਿਚੋਲਾ ਚੋਰ, ਫੋਟੋ ਹੋਰ ਤੇ ਮੁੰਡਾ ਹੋਰ। ਕਈ ਵਾਰੀ ਮੇਰੇ ਵਰਗੇ ਵਿਅਕਤੀ ਨੂੰ ਵੀ ਇਸ ਤਰ੍ਹਾਂ ਦਾ ਬਣਾ ਕੇ ਪੇਸ਼ ਕਰ ਦਿੰਦੇ ਆ। ਕੁੜੀ ਵਾਲੇ ਕਹਿੰਦੇ ਵੀ ਗੱਲ ਬਣ ਗਈ, ਬਾਅਦ ਚ ਪਤਾ ਲੱਗਦਾ ਵੀ ਗੱਲ ਬੰਦੇ ਦੀ ਹੋਈ ਸੀ, ਪੱਲੇ ਕੁਛ ਹੋਰ ਪੈ ਗਿਆ। ਸੋ ਅਸੀਂ ਇਹਨਾਂ ਫੋਟੋਗ੍ਰਾਫਰ ਵੀਰਾਂ ਨੂੰ ਵੀ ਇਸ ਕਰਕੇ ਸਨਮਾਨਿਤ ਕਰ ਰਹੇ ਹਾਂ। ਇੱਕ ਮਿੰਟ ਵੀਰ ਜੀ, ਰਾਤ ਦੇ ਇੱਕ ਇੱਕ ਡੇਢ ਡੇਢ ਵਜੇ ਤੱਕ ਇਹਨਾਂ ਨੇ ਸਾਡੇ ਕਲਾਕਾਰਾਂ ਨੂੰ, ਸਾਡੇ ਖੇਡ ਪ੍ਰੇਮੀਆਂ ਨੂੰ ਆਪਣੇ ਕੈਮਰੇ ਦੇ ਵਿੱਚ ਬੰਦ ਕੀਤਾ ਹੈ। ਇਹ ਹਸੀਨ ਪਲ ਦੁਬਾਰਾ ਇੱਕ ਸਾਲ ਤੋਂ ਪਹਿਲਾਂ ਜੁਟਾਉਣੇ ਮੁਸ਼ਕਲ ਹੈ, ਪਰ ਇਹਨਾਂ ਦੀਆਂ ਡਾਕਟਰ ਭੁਪੇਸ਼ ਜੀ, ਡਾਕਟਰ ਭੁਪੇਸ਼ ਜੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਟੇਜ ਉੱਪਰ ਆ ਕੇ ਆਪਣਾ ਸਨਮਾਨ ਪ੍ਰਾਪਤ ਕਰਨ। ਪਿੰਡਾ ਸਰਦੂਲਗੜ੍ਹੀਆ ਮੇਰੇ ਬਹੁਤ ਹੀ ਪਿਆਰੇ ਵੀਰ, ਜਿਨ੍ਹਾਂ ਨੂੰ ਕੱਲ ਮਿਲਿਆ, ਐਂ ਲੱਗਦਾ ਹੈ ਵੀ ਇਹਨਾਂ ਨਾਲ ਪਿਛਲੇ ਜਨਮ ਦੀ ਸਾਂਝ ਹੈ। ਜੇ ਪੰਜਾਬੀ 'ਚ ਕਹਿਣਾ ਹੋਵੇ ਤਾਂ ਕਹਿ ਸਕਦੇ ਵੀ ਇੱਕ ਰਾਤ ਦੇ ਵਿੱਚ ਹੀ ਇਹਨਾਂ ਨਾਲ ਮਸ਼ੂਕਾਂ ਵਰਗੀ ਸਾਂਝ ਪੈ ਗਈ ਹੈ। ਸਾਡੇ ਮਸ਼ੂਕਾਂ ਵਰਗੇ ਯਾਰ ਪਿੰਡਾ ਸਰਦੂਲਗੜ੍ਹੀਆ, ਉਹਨਾਂ ਨੂੰ ਵੀ ਬੇਨਤੀ ਹੈ ਕਿ ਮੰਚ ਤੇ ਆਉਣ। ਬੜੇ ਹੀ ਪਿਆਰੇ ਇਨਸਾਨ, ਬਹੁਤ ਹੀ ਵਧੀਆ ਵਿਭਾਗ ਦੇ ਵਿੱਚ ਜੇਈ ਵਜੋਂ ਸੇਵਾਵਾਂ ਦੇ ਰਹੇ ਨੇ। ਸਾਡੇ ਵੀਰ ਰਾਜਾ ਜੀ, ਰਾਜਾ ਜੀ ਜਿਹੜੇ ਬਹੁਤ ਅੱਛੇ ਤਰੀਕੇ ਨਾਲ ਸੇਵਾ ਕਰ ਰਹੇ ਨੇ। ਰਾਜਾ ਜੀ ਆਓ ਜੀ, ਰਾਜਾ ਜੀ, ਵੀਰ ਰਾਜਾ, ਉਹਨਾਂ ਨੂੰ ਵੀ ਸੱਦਾ ਦਿੰਦਾ ਮੰਚ ਤੇ ਆਉਣ।
ਹੈਲੋ, ਆਓ ਫਿਰ ਨੌਜਵਾਨ ਗੱਭਰੂ ਹਰਦਵਿੰਦਰਜੀਤ ਸਿੰਘ ਦੁੱਲਾ। ਕਹਿੰਦੇ ਵੀ ਨੌਜਵਾਨ ਗੱਭਰੂ ਸੁਰਖਪੁਰੀਏ ਤੇਜਾ ਸਿੰਘ ਨੰਬਰਦਾਰ ਦਾ ਪੁੱਤ ਹੈ। ਨੌਜਵਾਨ ਕਬੱਡੀ ਕਬੱਡੀ ਕਰਦਾ ਹੋਇਆ ਕਿ ਹੱਟ ਕਬੱਡੀ ਯਾਰਾਂ ਦੀ, ਇਹ ਖੇਡ ਵੱਡੇ ਸਰਦਾਰਾਂ ਦੀ, ਹੱਟ ਕਬੱਡੀ ਯਾਰਾਂ ਦੀ। ਵਾਹ ਸੋਹਣਾ। ਲੈ ਵੇਖਦਾ ਵੀ ਲੰਡਿਆਂ ਵਾਲਾ ਤਾਰ। ਲੈ ਵੀ ਵੀ ਰਾਜਬਦਰੀ ਮੇਜਰ ਕਲੂਰ ਵੇਖਦਾ ਵੀ ਤੁਹਾਡੇ ਸੱਦੇ ਤੇ ਕੈਨੇਡਾ ਦੀ ਧਰਤੀ ਦੇ ਨੌਜਵਾਨ ਗੱਭਰੂ ਖੇਡ ਕੇ ਆਇਆ। ਲੰਡਿਆਂ ਵਾਲਾ ਤਾਰ ਇੱਕ ਪਾਸੇ ਹਰਦਵਿੰਦਰਜੀਤ ਸਿੰਘ ਦੁੱਲਾ ਔਰ ਦੂਸਰੇ ਪਾਸੇ ਲੰਡਿਆਂ ਵਾਲਾ ਤਾਰ, ਬਿਲਕੁਲ ਐਨ ਹੰਦਿਆਂ ਦੇ ਦਰਮਿਆਨ ਟੱਕਰ ਹੈ ਔਰ ਆ ਕੇ ਇਸ ਨੌਜਵਾਨ ਗੱਭਰੂ ਹਰਦਵਿੰਦਰਜੀਤ ਸਿੰਘ ਦੁੱਲੇ ਦੇ ਹਿੱਸੇ ਹੈ। ਔਰ ਫਿਰ ਨੌਜਵਾਨ ਗੱਭਰੂ ਕਬੱਡੀ ਪਾਉਣ ਜਾਂਦਾ ਹੋਇਆ ਘੁਮਿਆਰੇ ਵਾਲਾ ਬਾਜਾ। ਟੇਕ ਧਰਤੀ ਮਾਂ ਨੂੰ ਮੱਥਾ, ਕਿ ਮੱਥਾ ਟੇਕਿਆ ਮੁੰਡੇ ਨੇ ਹੱਥ ਜੋੜੇ, ਵੇਖੋ ਲੱਗਿਆ ਰੱਬ ਨੂੰ ਧਿਆਉਣ ਲੋਕੋ, ਮਾਰੋ ਤਾੜੀਆਂ ਸ਼ੇਰ ਨੂੰ ਦਿਓ ਥਾਪੀ, ਬਾਜਾ ਚੱਲਿਆ ਕਬੱਡੀਆਂ ਪਾਉਣ ਲੋਕੋ। ਲੈ ਵੀ ਵੀ ਰਾਜਸਥਾਨੀ ਹਰਜੀ ਪਾਸੇ ਵੀ ਅੱਜ ਕਹਿੰਦੇ ਵੀ ਕਰਨ ਨੂੰ ਵੀ ਬੜੇ ਰੁਝੇਵੇਂ ਨੇ, ਰੂਪੇ ਨੂੰ ਬੜੇ ਰੁਝੇਵੇਂ ਨੇ।
ਇੱਕ ਮਿੰਟ,
ਆਓ ਫਿਰ ਨੌਜਵਾਨ ਇਹ ਸੰਦੀਪ ਸੁਰਖਪੁਰੀਆ ਕਬੱਡੀ ਪਾਉਣ ਜਾਂਦਾ ਹੋਇਆ।
ਸਾਡਾ ਪਿਆਰਾ ਵੀਰ ਮਾਲੀ ਹਰੀ ਨੌ ਤੋਂ, ਪਿਆਰਾ ਵੀਰ ਮਾਲੀ ਹਰੀ ਨੌ ਤੋਂ, ਜਿਹੜਾ ਨੌ ਸਾਲ ਨਾ ਦਿਨੇ ਨਾ ਰਾਤ ਨੂੰ ਨਾ ਸੁਬਾਹ ਨਾ ਸ਼ਾਮ ਕਦੇ ਵੀ ਸੁੱਤਾ ਜਾਗਦਾ ਹੀ ਰਹਿੰਦਾ ਵਿਅਕਤੀ ਸਟੇਜ ਤੇ ਆਉਣ ਲੱਗਾ। ਇਹਨੂੰ ਵੇਖ ਸਕਦੇ ਹੋ, ਅਸੀਂ ਮੋਮੈਂਟੋ ਦੇਣ ਲੱਗੇ ਹਾਂ। ਔਰ ਜਿਹੜਾ ਵਿਅਕਤੀ ਇਹਨੂੰ ਅੱਖਾਂ ਬੰਦ ਕਰੇ, ਸੁੱਤਾ ਲੱਭ ਲੇ, ਸਾਬਤ ਕਰ ਦੇ, ਉਹਨੂੰ ਇੱਕ ਹਜ਼ਾਰ ਰੁਪਈਆ ਇਨਾਮ ਉਸੇ ਟਾਈਮ ਤੇ। ਭਾਵੇਂ ਪੰਜਾਹ ਬੰਦਿਆਂ ਨੂੰ ਲਿਆਵੇ, ਉਹਨਾਂ ਨੂੰ ਸਾਰਿਆਂ ਨੂੰ ਹਜ਼ਾਰ ਹਜ਼ਾਰ ਰੁਪਈਆ। ਮਾਲੀ ਹਰੀਨੌ ਉਹ ਵਿਅਕਤੀ ਹੈ ਜਿਹੜਾ ਪਿਛਲੇ ਨੌ ਸਾਲਾਂ ਤੋਂ ਕਦੇ ਨਹੀਂ ਸੁੱਤਾ।
ਔਰ ਫਿਰ ਨੌਜਵਾਨ ਗੱਭਰੂ ਹਿੰਦਰੀ ਤਖਤੂਪੁਰੇ ਵਾਲਾ।
ਸੱਤਾ ਸਿੰਘ ਸਨ ਆਫ ਕਰਨਾ ਸਿੰਘ ਪਿੰਡ ਮੌਰ ਤੇ ਉਹਦੇ ਸਾਥੀ ਜਿੱਥੇ ਵੀ ਹੋਣ, ਟੀ ਵੀ ਐਸ ਮੋਟਰਸਾਈਕਲ ਜਿਹੜਾ ਪੰਜਾਬ ਦਾ ਨੰਬਰ ਇੱਕ ਮੋਟਰਸਾਈਕਲ ਹੈ, ਜਿਹੜਾ ਬਿਲਕੁਲ ਸਾਹਮਣੇ ਸਟੇਜ ਤੇ ਪ੍ਰਦਰਸ਼ਿਤ ਕੀਤਾ ਜਾ ਰਿਹਾ, ਉਹਦੇ ਕੋਲੇ ਆ ਜਾਣ, ਬੜੀ ਮਿਹਰਬਾਨੀ।
ਵਾਹ ਸੋਹਣੇ, ਇੱਕ ਪਾਸੇ ਵੇਖਦਾ ਵੀ ਮੱਖਣ ਵਾਲਾ ਨੌਜਵਾਨ ਔਰ ਦੂਸਰੇ ਪਾਸੇ ਹਿੰਦਰੀ ਤਖਤੂਪੁਰੇ ਵਾਲਾ। ਨਹੀਂ ਰੀਸਾਂ ਲੈ ਵੀ ਰੇਸ਼ਮ, ਦੇਖ ਲੈ ਵੀ ਨੌਜਵਾਨ ਗੱਭਰੂ ਕਲੈਰੀ ਮੋਰ ਬਣਿਆ।
ਰਾਜਵੀਰ ਸਿੰਘ, ਰਣ ਸਿੰਘ, ਕੁਲਵਿੰਦਰ ਸਿੰਘ ਨੂੰ ਜਿੱਥੇ ਵੀ ਹੋਣ ਸਟੇਜ ਦੇ ਸਾਹਮਣੇ ਮੋਟਰਸਾਈਕਲਾਂ ਦੇ ਕੋਲੇ ਆ ਕੇ ਮਿਲ ਲੈਣ, ਬੜੀ ਮਿਹਰਬਾਨੀ।
ਔਰ ਸਾਡੇ ਮਾਨਯੋਗ ਧੀਰਾ ਔਰ ਪ੍ਰੀਤਮ ਮੰਗਾ ਗਰਚਾ ਵੀ ਕਹਿੰਦੇ ਵੀ ਖੰਨੇ ਦੀ ਧਰਤੀ ਵਾਲਿਆਂ ਨੇ ਅੱਜ ਪਹੁੰਚਣਾ ਸੀ ਔਰ ਉਹਨਾਂ ਨੂੰ ਵੀ ਬੜਾ ਰਜੇਵਾ ਹੋਇਆ ਹੈ।
ਗੁਰਮੀਤ ਗੰਡਾਰਾ ਜੀ ਕੈਨੇਡਾ ਵਾਲੇ, ਗੁਰਮੀਤ ਗੰਡਾਰਾ ਜੀ ਕੈਨੇਡਾ ਵਾਲੇ ਆਪਣਾ ਸਨਮਾਨ ਚਿੰਨ੍ਹ ਲੈਣ ਲਈ ਮੰਚ ਤੇ ਆਉਣ। ਗੁਰਮੀਤ ਗੰਡਾਰਾ ਜੀ ਕੈਨੇਡਾ ਵਾਲੇ। ਔਰ ਇਧਰਲੇ ਪਾਸੇ ਸਾਡਾ ਹੀਰਾ ਸੰਧੂ, ਉਹ ਪਿਆਰਾ ਵੀਰ ਜਿਸ ਨੇ ਕੁਦਰਤ ਦੇ ਅੱਗੇ ਆਪਣੀ ਹਾਰ ਨਹੀਂ ਮੰਨੀ, ਕੁਦਰਤ ਨੇ ਉਹਨੂੰ ਥੋੜੀ ਜਿਹੀ ਸੱਟ ਦਿੱਤੀ ਹੈ ਪਰ ਉਹਨੇ ਆਪਣਾ ਸਰੀਰ ਕਮਾਇਆ ਹੈ। ਵੇਖੋ ਇਸ ਨੌਜਵਾਨ ਨੂੰ ਵੇਖ ਕੇ ਵੀ ਜੇ ਤੁਸੀਂ ਮਨ ਦੇ ਵਿੱਚ ਫੈਸਲਾ ਕਰ ਲਓ ਕਿ ਕੀ ਹੋਇਆ ਜੇ ਮੁਸ਼ਕਲਾਂ ਨੇ, ਕੀ ਹੋਇਆ ਜੇ ਮੁਸ਼ਕਲਾਂ ਨੇ, ਇਰਾਦੇ ਬੁਲੰਦ ਹੋਣ ਤਾਂ ਮੰਜ਼ਿਲਾਂ ਮਿਲ ਹੀ ਜਾਂਦੀਆਂ ਨੇ।
ਔਰ ਸੁਰਖਪੁਰੀਆ ਸੰਦੀਪ ਕਹਿੰਦੇ ਵੀ ਪਹਿਲੇ ਸਾਲ ਨੌਜਵਾਨ ਸ੍ਰੀ ਗੁਰੂ ਸਿੰਘ ਸਭਾ ਸਾਊਥ ਹਾਲ ਦੇ ਲਈ ਖੇਡੇ।
ਇੱਕ ਹੋਰ ਜਾਣਕਾਰੀ, ਇੱਕ ਮਿੰਟ ਸਰ। ਹਰਪ੍ਰੀਤ ਬਾਬਾ ਜੀ ਸਾਡੇ ਚੇਅਰਮੈਨ ਸਾਹਿਬ ਦੇ ਵੱਲੋਂ ਦੋਨੋਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਚਾਰ ਅਕੈਡਮੀਆਂ ਆਪਣੇ ਮੈਚ ਪੂਰੇ ਕਰ ਚੁੱਕੀਆਂ ਨੇ, ਜਾਂ ਇਸ ਤਰ੍ਹਾਂ ਕਹਿ ਦਈਏ ਕਿ ਉਹ ਫਾਈਨਲ ਮੁਕਾਬਲੇ ਤੱਕ ਨਹੀਂ ਵੱਧ ਸਕੀਆਂ, ਉਹ ਚਾਰੇ ਅਕੈਡਮੀਆਂ ਨੂੰ ਸਾਡੀ ਬੇਨਤੀ ਹੈ ਕਿ ਉਹ ਆਪਣਾ ਕੈਸ਼ ਪ੍ਰਾਈਜ਼ ਵੀਹ ਵੀਹ ਹਜ਼ਾਰ ਰੁਪਇਆ ਸਟੇਜ ਤੇ ਆ ਕੇ ਲੈ ਲੈਣ। ਜਿਹੜੀਆਂ ਸਾਡੀਆਂ ਕਬੱਡੀ ਅਕੈਡਮੀਆਂ ਆਪਣੇ ਮੈਚ ਲੂਜ਼ ਕਰ ਚੁੱਕੀਆਂ ਨੇ, ਉਹ ਜਲਦੀ ਤੋਂ ਜਲਦੀ ਸਟੇਜ ਤੇ ਆ ਕੇ ਆਪਣੇ ਵੀਹ ਵੀਹ ਹਜ਼ਾਰ ਰੁਪਏ ਦੇ ਕੈਸ਼ ਪ੍ਰਾਈਜ਼ ਸਾਡੇ ਬਾਬਾ ਜੀ, ਸਾਡੇ ਜੋਗੇਸ਼ ਸ਼ਰਮਾ ਜੀ ਖਜ਼ਾਨਚੀ ਸਾਹਿਬ ਬਿਲਕੁਲ ਸਟੇਜ ਉੱਪਰ ਤਿਆਰ ਨੇ ਔਰ ਉਹਨਾਂ ਦੇ ਵੱਲੋਂ ਹੁਕਮ ਹੈ, ਮੈਂ ਤੁਹਾਨੂੰ ਬੇਨਤੀ ਕਰ ਰਿਹਾ ਮੇਰੇ ਅਕੈਡਮੀਆਂ ਵਾਲੇ ਵੀਰ ਇੱਥੇ ਪਹੁੰਚਣ ਔਰ ਆ ਖੁਸ਼ੀਆਂ ਪ੍ਰਾਪਤ ਕੀਤੀਆਂ ਨੇ। ਅੱਜ ਸਾਡੇ ਇਸ ਟੂਰਨਾਮੈਂਟ ਦੇ ਵਿੱਚ ਆ ਕੇ ਸਾਨੂੰ ਚਾਰ ਚੰਨ ਲਾਏ ਨੇ। ਗੁਰਮੇਲ ਗੰਦਾਰਾ ਸਾਡੇ ਬੜੇ ਪਿਆਰੇ ਵੀਰ ਜਨਕ ਸਿੰਘ ਜੀ ਐਸਐਚਓ ਸਾਹਿਬ, ਉਹਨਾਂ ਨੂੰ ਵੀ ਬੇਨਤੀ ਹੈ ਕਿ ਤੇਰੇ ਪੱਗ ਦੀ ਝਾਲਰ ਬਣ ਜਾਵਾਂ ਜੀ ਕਰਦਾ ਪੁਲਸੀਆ ਯਾਰਾ, ਜਿਹੜੇ ਬਹੁਤ ਹੀ ਵਧੀਆ ਪੁਲਿਸ ਅਫਸਰ ਨੇ, ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਡਿਊਟੀ ਨਿਭਾਈ। ਇਹਨਾਂ ਸਾਰੇ ਪੁਲਿਸ ਦੇ ਬਹਾਦਰ ਅਫੀਸਰ ਸਾਹਿਬਾਨ ਦੇ ਕਦਮਾਂ ਦੇ ਵਿੱਚ ਅਸੀਂ ਸਿਰ ਰੱਖਦੇ ਹਾਂ, ਜਿਹੜੇ ਰਾਤ ਦੇ ਇੱਕ ਇੱਕ ਵਜੇ ਤੱਕ ਸਾਡੇ ਨਾਲ ਖੜੇ ਰਹੇ ਔਰ ਪੰਜਾਬ ਪੁਲਿਸ ਦੇ ਇਹਨਾਂ ਮਹਾਨ ਯੋਧਿਆਂ ਦੇ ਸਦਕਾ ਹੀ ਏਡੇ ਏਡੇ ਵੱਡੇ ਟੂਰਨਾਮੈਂਟ ਅਸੀਂ ਕਰ ਪਾਉਂਦੇ ਹਾਂ। ਇਹਨਾਂ ਨੂੰ ਸਲਾਮ, ਇਹਨਾਂ ਦਾ ਮਨ ਦੇ ਵਿੱਚ ਸਾਡੇ ਜੋ ਸਤਿਕਾਰ ਹੈ ਉਸ ਨੂੰ ਬਿਆਨ ਕਰਦੇ ਹਾਂ। ਸਰਦਾਰ ਜਨਕ ਸਿੰਘ ਜੀ ਸਾਡੇ ਐਸਐਚਓ ਸਾਹਿਬ, ਉਹਨਾਂ ਨੂੰ ਵੀ ਅਸੀਂ ਸਨਮਾਨ ਨਿਸ਼ਾਨੀ ਭੇਟ ਕਰ ਰਹੇ ਹਾਂ। ਆਓ ਜੀ ਜਨਕ ਸਿੰਘ ਜੀ ਸਾਡੇ ਐਸਐਚਓ ਸਾਹਿਬ, ਨਿੱਜਰ ਸਾਹਿਬ, ਪਾਲ ਜੀ, ਸਾਰਿਆਂ ਨੂੰ ਮੈਂ ਗੁਜ਼ਾਰਿਸ਼ ਕਰਦਾ ਕਿ ਸਾਡੇ ਮਾਨ ਦੇ ਵਿੱਚ ਲਗਾਤਾਰ ਵਾਧਾ ਕਰਦੇ ਰਹਿਣ।
ਹਾਂਜੀ, ਮਾਨ ਸਨਮਾਨ ਹੋ ਚੁੱਕੇ ਜੀ।
ਹਾਂਜੀ, ਚੱਲ ਰਹੇ ਹੈ ਜੀ।
ਹਾਂਜੀ, ਸਪਰੇ ਰਾਸ। ਔਰ ਜੋ ਅਗਲਾ ਮੈਚ ਹੋਣਾ, ਉਹ ਦੋਨੇ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ।
ਬਾਬਾ ਸ਼ੰਕਰਾਪੁਰੀ ਅਕੈਡਮੀ ਕਬੱਡੀ ਅਕੈਡਮੀ ਸਾਧੂ ਵਾਲਾ, ਬਾਬਾ ਸ਼ੰਕਰਾਪੁਰੀ ਕਬੱਡੀ ਅਕੈਡਮੀ।
ਨੌਜਵਾਨ
ਆਓ ਜੀ ਪ੍ਰਿੰਸੀਪਲ ਸਾਹਿਬ, ਇੱਕ ਮਿੰਟ ਵੀਰ, ਗੇਮ ਚੱਲਦੀ ਰੱਖੋ। ਇੱਧਰਲੇ ਪਾਸੇ ਸਾਨੂੰ ਰਸਮਾਂ ਕਰਨੀਆਂ ਪੈ ਰਹੀਆਂ, ਸਾਡਾ ਦਿਲ ਨਹੀਂ ਕਰਦਾ ਕਿਉਂਕਿ ਤੁਸੀਂ ਬਹੁਤ ਹੀ ਸੁਰੀਲੇ ਬੋਲਾਂ ਦੇ ਨਾਲ ਕਮੈਂਟਰੀ ਕਰਦੇ ਹੋ, ਪਰ ਕੀ ਕਰੀਏ, ਮਜਬੂਰੀ ਹੈ। ਕਹਿੰਦੇ ਥੋੜਾ ਥੋੜਾ ਨੱਚਣਾ ਜ਼ਰੂਰ ਚਾਹੀਦਾ, ਦੁੱਖ ਹੋਵੇ ਦੱਸਣਾ ਜ਼ਰੂਰ ਚਾਹੀਦਾ। ਪ੍ਰੋਗਰਾਮ ਜੇ ਰੱਖਣੇ ਨੇ ਵਾਸਤੇ ਤੇ ਰਸਮਾਂ ਨੂੰ ਵੀ ਕਰਨਾ ਜ਼ਰੂਰ ਚਾਹੀਦਾ। ਸੋ ਅਸੀਂ ਰਸਮਾਂ ਨਿਭਾ ਰਹੇ ਹਾਂ ਔਰ ਸਾਡੇ ਮੰਡੇਰ ਸਾਹਿਬ ਇਸ ਹਸੀਨ ਪਲ ਨੂੰ ਕੈਮਰੇ ਦੇ ਵਿੱਚ ਬੰਦ ਕਰ ਰਹੇ ਨੇ। ਸੰਤੋਖ ਸਿੰਘ ਜੀ ਮੰਡੇਰ ਸਾਹਿਬ, ਉਹਨਾਂ ਨੂੰ ਮੈਂ ਦੋਨੋਂ ਹੱਥ ਜੋੜ ਕੇ ਬੜੇ ਪਿਆਰ ਨਾਲ, ਬੜੇ ਸਤਿਕਾਰ ਨਾਲ ਗੁਜ਼ਾਰਿਸ਼ ਕਰਾਂਗਾ ਕਿ ਮੰਚ ਤੇ ਆਉਣ। ਬਹੁਤ ਮਿਹਰਬਾਨੀ ਪ੍ਰਿੰਸੀਪਲ ਸਾਹਿਬ, ਤੁਸੀਂ ਸਾਨੂੰ ਮਾਣ ਬਖਸ਼ਿਆ ਹੈ ਮੰਚ ਦੇ ਉੱਪਰ ਆ ਕੇ। ਇਹ ਤੁਹਾਡਾ ਸਨਮਾਨ ਨਹੀਂ, ਇਹ ਸਾਡਾ ਸਨਮਾਨ ਹੈ। ਮੈਂ ਸਮਝਦਾ ਹਾਂ ਇਸ ਦੇ ਨਾਲ ਸਾਡਾ ਮਾਣ ਵਧਿਆ। ਤੁਹਾਡੇ ਵਰਗੀਆਂ ਸ਼ਖਸੀਅਤਾਂ ਜਦੋਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰਦੀਆਂ ਨੇ ਤਾਂ ਪ੍ਰੋਗਰਾਮ ਦੀ ਮਹੱਤਤਾ ਆਪਣੇ ਆਪ ਵੱਧਦੀ ਹੈ। ਪ੍ਰਿੰਸੀਪਲ ਸ਼ਰਮਾ ਜੀ, ਉਹਨਾਂ ਦਾ ਉਹਨਾਂ ਦਾ ਵੀ ਅਸੀਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ।
ਜਸਵੀਰ ਮਨੀਲਾ ਵੱਲੋਂ ਔਰ ਪੱਪੂ
ਪ੍ਰਿੰਸੀਪਲ ਪੀ ਸ਼ਰਮਾ ਜੀ, ਉਹਨਾਂ ਨੂੰ ਵੀ ਮੈਂ ਗੁਜ਼ਾਰਿਸ਼ ਕਰਦਾ, ਸਾਡੇ ਗਵਰਨਮੈਂਟ ਬਲਜਿੰਦਰਾ ਕਾਲਜ ਦੇ ਵਿੱਚ ਉਹਨਾਂ ਨੇ ਖੇਡਾਂ ਦੀ ਐਸੀ ਮਹਿਕ ਖਿਲਾਰੀ ਹੈ। ਇਸ ਤੋਂ ਬਾਅਦ ਬਿੰਦਰ ਫਿਰੋਜ਼ਪੁਰੀਆ ਜੀ, ਪਹਿਲਾਂ ਪ੍ਰਿੰਸੀਪਲ ਪੀ ਡੀ ਸ਼ਰਮਾ ਜੀ ਆ ਰਹੇ ਨੇ, ਉਹਨਾਂ ਨੂੰ ਵੀ ਇੱਕ ਸਨਮਾਨ ਨਿਸ਼ਾਨੀ। ਪ੍ਰਿੰਸੀਪਲ ਪੀ ਡੀ ਸ਼ਰਮਾ ਜੀ ਸਾਡੇ ਖੇਡਾਂ ਦੇ ਖੇਤਰ ਦਾ ਮਾਣ, ਸਾਡੇ ਸਿਰ ਦਾ ਤਾਜ, ਸਾਡੇ ਐਸੇ ਉਸਤਾਦ, ਐਸੇ ਸਤਿਕਾਰਤ ਪ੍ਰੋਫੈਸਰ ਜਿਨ੍ਹਾਂ ਦਾ ਜਿੰਨਾ ਸਤਿਕਾਰ ਕਰੀਏ ਓਨਾ ਹੀ ਘੱਟ ਹੈ।
ਜਸਵੀਰ ਔਰ ਪੱਪੂ ਮਨੀਲਾ ਵੱਲੋਂ ਜਿਹੜਾ ਵੀ ਜਾਫੀ ਦੁੱਲੇ ਨੂੰ ਰੋਕੇਗਾ, ਪੰਜ ਸੌ ਦਾ ਮਾਨ ਸਨਮਾਨ ਹੋਵੇਗਾ। ਔਰ ਫਿਰ ਜੱਗਾ ਨੌਜਵਾਨ ਗੱਭਰੂ
ਪ੍ਰਿੰਸੀਪਲ ਪ੍ਰੋਫੈਸਰ ਪੀ ਡੀ ਸ਼ਰਮਾ ਜੀ, ਉਹਨਾਂ ਦਾ ਸਨਮਾਨ ਕਰ ਰਹੇ ਨੇ ਸਾਡੇ ਹਰਪ੍ਰੀਤ ਬਾਬਾ ਜੀ। ਬਿੰਦਰ ਫਿਰੋਜ਼ਪੁਰੀਆ ਜੀ, ਉਹਨਾਂ ਨੂੰ ਗੁਜ਼ਾਰਿਸ਼ ਹੈ ਇਸ ਤੋਂ ਬਾਅਦ ਉਹ ਵੀ ਆਪਣਾ ਸਨਮਾਨ ਲੈਣਗੇ। ਵੀਰ, ਕੈਮਰੇ ਦੇ ਵਿੱਚ ਇਹਨਾਂ ਹਸੀਨ ਪਲਾਂ ਨੂੰ ਬੰਦ ਕਰੋ। ਐਸੇ ਸਤਿਕਾਰਤ ਸੱਜਣ ਜਦ ਮਿਲਦੇ ਨੇ ਤਾਂ ਰੂਹ ਬਾਗੋ ਬਾਗ ਹੁੰਦੀ, ਇਹਨਾਂ ਦੇ ਦਰਸ਼ਨ ਬਹੁਤ ਜ਼ਰੂਰੀ ਨੇ। ਹਾਂਜੀ, ਰਾਣਾ ਟੁੱਟ ਜੀ, ਸੁਰਿੰਦਰ ਨਿੱਜਰ ਜੀ, ਟਿਵਾਣਾ ਸਾਹਿਬ, ਉਹਨਾਂ ਨੂੰ ਗੁਜ਼ਾਰਿਸ਼ ਹੈ।
ਸ਼ਹਿਰੀ ਧਾਲੀਵਾਲ ਬੇੜ ਦਾ ਨੌਜਵਾਨ
ਸੁਖਜਿੰਦਰ ਸਿੰਘ ਜੀ ਨਿੱਜਰ ਸਾਹਿਬ, ਉਹਨਾਂ ਦੇ ਨਾਲ ਹੀ ਟਿਵਾਣਾ ਸਾਹਿਬ, ਇਹਨਾਂ ਨੂੰ ਪੰਜਾਬੀ ਸੱਭਿਆਚਾਰ ਦੇ ਪ੍ਰਤੀਕ ਅਮਰੀਕ ਸਿੰਘ ਜੀ ਬੋਪਾ ਰਾਏ, ਅਮਰੀਕ ਸਿੰਘ ਜੀ ਬੋਪਾ ਰਾਏ, ਇੱਕ ਬੋਪਾ ਰਾਏ ਪੰਜਾਬੀ ਗਾਇਕੀ ਦੇ ਵਿੱਚ ਇੱਕ ਬੋਪਾ ਰਾਏ ਨੇ ਨਵੀਆਂ ਪਿਰਤਾਂ ਪਾਈਆਂ ਨੇ। ਦੇ ਦੇ ਗੇੜਾ ਸ਼ੌਂਕ ਦਾ ਨਨਾਨੇ ਗੋਰੀਏ, ਮੁੰਡਿਆਂ ਦੇ ਹੋਸਟਲ ਵਿੱਚ ਕੁੜੀਏ ਨੀ ਤੇਰੇ ਨਾਂ ਤੇ ਵੱਜਣ ਲਲਕਾਰੇ। ਬਲਬੀਰ ਬੋਪਾ ਰਾਏ ਔਰ ਇਧਰਲੇ ਪਾਸੇ ਅਮਰੀਕ ਸਿੰਘ ਜੀ ਬੋਪਾ ਰਾਏ, ਜਿਹੜੇ ਵਿਦੇਸ਼ਾਂ ਦੇ ਵਿੱਚ ਬੜੇ ਸਤਿਕਾਰੇ ਜਾਂਦੇ ਨੇ। ਲਖਵਿੰਦਰ ਸਿੰਘ ਜੀ, ਲਖਵਿੰਦਰ ਸਿੰਘ ਜੀ ਫਿਰੋਜ਼ਪੁਰ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ, ਉਹ ਵੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਆਪਣਾ ਸਨਮਾਨ ਪ੍ਰਾਪਤ ਕਰਨ। ਅਮਰੀਕ ਸਿੰਘ ਜੀ ਬੋਪਾ ਰਾਏ, ਅਮਰੀਕ ਸਿੰਘ ਜੀ ਬੋਪਾ ਰਾਏ ਸਾਹਿਬ ਨੂੰ ਦੋਨੋਂ ਹੱਥ ਜੋੜ ਕੇ ਬੜੇ ਪਿਆਰ ਸਤਿਕਾਰ ਸਹਿਤ ਬੇਨਤੀ ਕਿ ਉਹ ਵੀ ਸਾਡੇ ਮਾਨ ਦੇ ਵਿੱਚ ਵਾਧਾ ਕਰਨ ਦੇ ਲਈ ਅੱਗੇ ਆਉਣ।
ਵਾਹ ਸੋਹਣੇ
ਕਰਨੈਲ ਸਿੰਘ ਜੀ ਪੰਜਗਰਾਈ, ਲੈਂਬਰ ਸਿੰਘ ਜੀ ਲੱਦੜ ਸਾਹਿਬ,
ਲੰਡਿਆਂ ਵਾਲੇ ਦੀਪੇ ਦੇ ਲਈ ਪੰਜ ਸੌ ਰੁਪਇਆ ਮੇਜਰ ਪਲੂਰ ਔਰ ਸਾਡੇ ਸਾਹੋਕੇ ਵਾਲੇ ਬ੍ਰਦਰਸ ਔਰ
ਲੈਂਬਰ ਸਿੰਘ ਜੀ ਲੱਦੜ ਸਾਹਿਬ, ਲੈਂਬਰ ਸਿੰਘ ਜੀ ਲੱਦੜ ਸਾਹਿਬ, ਔਰ ਨਾਲ ਹੀ ਮੈਂ ਬੇਨਤੀ ਕਰਦਾ ਕਰਨੈਲ ਸਿੰਘ ਜੀ ਪੰਜਗਰਾਈ ਜਰਮਨ ਵਾਲੇ
ਪੱਪੂ ਮਨੀਲਾ ਔਰ ਜਸਵੀਰ ਮਨੀਲਾ ਵਾਲੇ ਪੰਜ ਸੌ ਦਾ ਮਾਨ ਸਨਮਾਨ ਲੰਡਿਆਂ ਵਾਲੇ ਦੀਪੇ ਦੇ ਲਈ।
ਵੀਰੇ, ਇਹ
ਰਾਮ ਸੋਹੀ ਬਾਜਾਖਾਨਾ ਪੰਜ ਸੌ ਰੁਪਇਆ ਇਸ ਗੱਭਰੂ ਲੰਡਿਆਂ ਵਾਲੇ ਦੀਪੇ ਦੇ ਲਈ।
ਇਹ ਵੀਰੇ ਲਿਸਟ ਬਣਾ ਲਓ, ਤੁਹਾਨੂੰ ਮੈਂ ਮੌਕਾ ਦਿੰਦਾ, ਉਸ ਤੋਂ ਬਾਅਦ ਤੁਸੀਂ ਇਹ ਲਿਸਟ ਪੜ੍ਹਿਓ। ਹਾਂਜੀ, ਕਰਨੈਲ ਸਿੰਘ ਜੀ ਪੰਜਗਰਾਈ ਜਰਮਨ ਵਾਲੇ, ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਮੰਚ ਦੇ ਉੱਪਰ ਆਉਣ ਔਰ ਆਪਣੀ ਸਨਮਾਨ ਨਿਸ਼ਾਨੀ ਪ੍ਰਾਪਤ ਕਰਨ।
ਚਲੋ ਨੌਜਵਾਨਾਂ ਪਾ ਕਬੱਡੀ ਸ਼ਹਿਰੀ ਬਾਗ।
ਆਓ ਜੀ ਕਰਨੈਲ ਸਿੰਘ ਜੀ, ਕਰਨੈਲ ਸਿੰਘ ਜੀ ਜਰਮਨ ਵਾਲੇ ਪੰਜਗਰਾਈ ਤੋਂ, ਮੇਰੀ ਬੇਨਤੀ ਜਿੱਥੇ ਵੀ ਸੁਣਦੇ ਹੋਣ ਮੰਚ ਤੇ ਆ ਜਾਣ। ਲੈਂਬਰ ਸਿੰਘ ਜੀ ਲੱਦੜ ਸਾਹਿਬ, ਬੜੀ ਸਤਿਕਾਰ ਸ਼ਖਸੀਅਤ, ਆਸ਼ੀਰਵਾਦ, ਪਿਆਰ, ਸਤਿਕਾਰ ਸਭ ਕੁਝ ਸਾਨੂੰ ਉਹਨਾਂ ਨੇ ਬਖਸ਼ਿਸ਼ ਕੀਤਾ ਹੈ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦੇ ਹਾਂ। ਆਓ ਜੀ ਆਓ, ਸਾਡੇ ਬਖਸ਼ੀਸ਼ ਸਿੰਘ ਜੀ ਬਰਾੜ ਸਾਹਿਬ ਸਰਪ੍ਰਸਤ, ਸਾਡੇ ਵੀਰ ਹਰਜੀਤ ਦੇ ਫਾਦਰ ਸਾਹਿਬ। ਮੈਂ ਇਹ ਕਹਿ ਸਕਦਾ ਕਿ ਜਿਹੜਾ ਆਪਣੇ ਮਾਪਿਓ ਦੀ ਜਿਉਂਦੇ ਜੀ ਸੇਵਾ ਨਹੀਂ ਕਰਦਾ, ਲੱਖ ਤੀਰਥ ਨਹਾ ਲੇ ਉਹ ਆਖਰ ਤੜਫ ਤੜਫ ਕੇ ਮਰਦਾ। ਪੁੱਤ ਘਰ ਘਰ ਜੰਮਦੇ ਨੇ, ਨਹੀਂ ਜੰਮਣਾ ਸਰਬਣ ਵਰਗਾ ਕੋਈ, ਜਿਹਨੇ ਨੰਗੇ ਪਿੰਡੇ ਬਈ ਮਾਂ ਪਿਓ ਲਈ ਸੀ ਵਿੰਗੀ ਢੋਈ। ਮਾਮਾ ਮਾਰੇ ਭਾਣਜੇ ਨੂੰ ਜਦ ਲੇਖ ਕਿਸੇ ਦਾ ਹਰਦਾ, ਹੁਣ ਵੇਲਾ ਹੱਥ ਤੇਰੇ ਕਿਉਂ ਨਹੀਂ ਰਾਹ ਅਕਲ ਦਾ ਫੜਦਾ। ਜਿਹੜਾ ਆਪਣੇ ਮਾਂ ਪਿਓ ਦੀ ਜਿਉਂਦੇ ਜੀ ਸੇਵਾ ਨਹੀਂ ਕਰਦਾ। ਸਾਡੇ ਬਜ਼ੁਰਗ ਮਨਜੀਤ ਸਿੰਘ ਜੀ ਔਲਖ, ਮਨਜੀਤ ਸਿੰਘ ਜੀ ਔਲਖ,
ਹਲੋ ਚਲੋ ਸ਼ਹਿਰੀ ਕਹਿੰਦੇ ਵੀ ਰਾਮ ਸੋਹੀ ਬਾਜਾਖਾਨਾ ਮੇਜਰ ਭਲੂਰ, ਪੱਪੂ ਮਨੀਲਾ,
ਕਰਨੈਲ ਸਿੰਘ ਜੀ ਪੰਜ ਗਰਾਈ, ਉਹਨਾਂ ਨੂੰ ਦੁਬਾਰਾ ਫੇਰ ਬੇਨਤੀ ਹੈ,
ਜਸਵੀਰ ਮਨੀਲਾ, ਗੁਰਮੀਤ ਮੰਡ ਵਾਲਾ ਔਰ ਸਾਡੇ ਮਨੀਲ ਗੁਰਾਜੀਤ ਰੌਂਤੇ ਵਾਲੇ, ਸੇਵਕ ਤਲਵੰਡੀ ਔਰ ਕਰਮਪਾਲ ਸਿੱਧੂ, ਗੁਰਮੀਤ ਸਿੰਘ ਜੀ ਸਿੱਧੂ ਲੰਡੇਕਿਆਂ ਵਾਲੇ।
ਇਹ ਵੀ ਬਹੁਤ ਜ਼ਰੂਰੀ ਹੈ, ਇਹ ਤਾਂ ਹੀ ਹੁੰਦਾ ਵੀਰੇ।
ਜਿੰਨੇ ਵੀ ਜੱਫੇ ਪੱਤੋ ਹੀਰਾ ਸਿੰਘ ਦੇ ਜਾਫੀ ਲਾਉਣਗੇ, ਹਰ ਇੱਕ ਜੱਫੇ ਤੋਂ ਖੁਸ਼ ਹੋ ਕੇ ਪੰਜ ਸੌ ਦਾ ਮਾਨ ਸਨਮਾਨ ਹੋਵੇਗਾ। ਔਰ ਫਿਰ ਸਾਹਮਣੇ ਇੰਦਗੜੀਆ ਬਗੀਚਾ ਔਰ ਕਹਿੰਦੇ ਵੀ ਅੰਕ ਹੈ ਜੋ ਸਟਾਪਰ ਦੇ ਹਿੱਸੇ ਹੈ। ਆਓ ਨਹੀਂ ਹਿੱਸਾ ਪੰਜ ਸੌ ਦਾ ਮਾਨ ਸਨਮਾਨ ਸਾਡੇ ਕੈਨੇਡੀਅਨ ਬਰੀਰਾਂ ਵੱਲੋਂ, ਐਨ ਆਰ I ਭਰਾਵਾਂ ਵੱਲੋਂ ਇਸ ਗੱਭਰੂ ਦਾ ਹੋਇਆ। ਔਰ ਫਿਰ ਸਾਡੇ ਸਾਹੋ ਕੇ ਵਾਲੇ
ਹਾਂਜੀ, ਇੱਕ ਮਿੰਟ ਵੀਰ ਜੀ, ਇੱਕ ਮਿੰਟ। ਕਰਨੈਲ ਸਿੰਘ ਜੀ ਨੂੰ ਮੈਂ ਦੁਬਾਰਾ ਫੇਰ ਬੜੀ ਨਿਮਰਤਾ ਦੇ ਨਾਲ, ਬੜੇ ਸਤਿਕਾਰ ਦੇ ਨਾਲ ਬੇਨਤੀ ਕਰਦਾ, ਕਰਨੈਲ ਸਿੰਘ ਜੀ ਪੰਜ ਗਰਾਈ ਜਰਮਨ ਵਾਲੇ, ਜਿਨ੍ਹਾਂ ਨੇ ਰਾਤ ਆਪਣੇ ਦਿਲ ਦੇ ਖਜ਼ਾਨੇ ਦੇ ਵਿੱਚੋਂ ਕਲਾਕਾਰਾਂ ਨੂੰ ਗੱਫੇ ਦਿੱਤੇ ਹੈ ਔਰ ਇਸ ਟੂਰਨਾਮੈਂਟ ਦੇ ਲਈ ਉਹਨਾਂ ਨੇ ਵਡਮੁੱਲਾ ਸਹਿਯੋਗ ਦਿੱਤਾ, ਉਹਨਾਂ ਨੂੰ ਲੈ ਕੇ ਆ ਰਹੇ ਨੇ ਕਾਕਾ ਬਰਗਾੜੀ ਜੀ। ਕਾਕਾ ਬਰਗਾੜੀ ਜੀ ਸਾਡੇ ਬੜੇ ਪਿਆਰੇ ਵੀਰ, ਸਾਡੇ ਹਰਜੀਤ ਸਪੋਰਟਸ ਕਲੱਬ ਬਾਜਾਖਾਨਾ ਦੇ ਸਕੱਤਰ, ਇੱਕ ਸਨਮਾਨ ਨਿਸ਼ਾਨੀ ਕਰਨੈਲ ਸਿੰਘ ਜੀ ਦੇ ਲਈ। ਆਓ ਜੀ।
ਔਰ ਲੇਡੀਜ਼ ਵਾਹ ਸੋਹਣੇ, ਕਹਿੰਦੇ ਵੀ ਲੰਡਿਆਂ ਵਾਲਾ ਤਾਰ ਲੰਮਾ ਵੀ ਗੁੱਟ ਫੜਦਾ ਨੌਜਵਾਨ, ਬੜਾ ਵਧੀਆ ਗੁੱਟ ਫੜਦਾ। ਉਧਰ ਸਵਰਨਾ ਬਾਰੇ ਵਾਲੀ ਆ ਵੀ ਬੈਠਾ, ਬੜਾ ਤਕੜਾ ਗੁੱਟ ਦਾ ਫੜਾਕ ਮੰਨਿਆ ਗਿਆ ਆਪਣੇ ਸਮੇਂ ਦਾ। ਔਰ ਸੋਹਣੇ
ਕੌਰੀ ਸਿੰਘ, ਕੌਰੀ ਸਿੰਘ ਪੁੱਤਰ ਬਗੜੀ ਸਿੰਘ, ਪਿੰਡ ਮੌੜ ਪੱਤੀ, ਉਹਦੇ ਸਾਥੀ ਉਹਨੂੰ T V S City Star motorcycle ਦੇ ਕੋਲੇ ਉਡੀਕ ਰਹੇ ਆ, ਜਿਹੜਾ ਨੰਬਰ ਇੱਕ ਮੋਟਰਸਾਈਕਲ ਹੈ ਔਰ ਸੈਲਫ ਸਟਾਰਟ ਹੈ। ਛੱਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਦੀ ਕੀਮਤ ਹੈ।
ਬਾਜਾ ਘੁਮਿਆਰੇ ਵਾਲਾ ਨੌਜਵਾਨ ਗੱਭਰੂ ਕਬੱਡੀ ਪਾਉਂਦਾ। ਇੱਕ ਪਾਸੇ ਦੇਬਾ ਹੈ ਔਰ ਦੂਸਰੇ ਪਾਸੇ ਬਾਜਾ ਹੈ, ਬਿਲਕੁਲ ਐਨ ਹੰਦੇ ਦਰਮਿਆਨ ਟੱਕਰ ਹੈ। ਔਰ ਨੌਜਵਾਨ ਗੱਭਰੂ ਨੇ ਬਾਹਾਂ ਖੜੀਆਂ ਕੀਤੀਆਂ ਵੀ ਨੌਜਵਾਨ ਐਨੇ ਜਿਗਰੇ ਦੇ ਨਾਲ ਕਬੱਡੀ ਪੈਂਦੀ ਹੈ।
ਬਾਜਾ ਘੁਮਿਆਰਾ ਵੀ ਇੰਗਲੈਂਡ ਦੀ ਧਰਤੀ ਦੇ ਉੱਤੇ ਬਹੁਤ ਹੀ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਕੇ ਆਇਆ ਹੈ। ਬਾਜਾ ਘੁਮਿਆਰਾ ਸਾਡਾ ਬਹੁਤ ਹੀ ਪਿਆਰਾ ਵੀਰ।
ਸ਼ਾਹੀ ਧਾਲੀਵਾਲ ਨੌਜਵਾਨ ਗੱਭਰੂ ਕਬੱਡੀ ਪਾਉਂਦਾ ਹੋਇਆ। ਇੱਕ ਪਾਸੇ ਸੁੱਖਾ ਹੈ, ਦੀਪਾ ਹੈ, ਬਾਲਾ ਔਰ ਤਾਰ ਲੰਡਿਆਂ ਵਾਲਾ ਵੇਖਦਾ ਵੀ ਨੌਜਵਾਨ ਗੱਭਰੂ ਬੜਾ ਹੋਣਹਾਰ ਜਾਫੀ ਹੈ। ਲੈ ਵੀ ਰਾਜ ਬਦਲੀ ਵੇਖਦਾ ਵੀ ਬੀਸੀ ਦੀ ਵੀ ਬੜੀ ਵੱਡੀ ਦੇਣ ਹੈ ਸਮਾਜ ਖੇਡ ਕਬੱਡੀ ਨੂੰ। ਔਰ ਨੌਜਵਾਨ ਬਿਲਕੁਲ ਐਨ ਹੰਦੇ ਦਰਮਿਆਨ ਟੱਕਰ ਹੈ। ਮੇਰੇ ਪੰਜਾਬੀ ਵੀਰੋ, ਲੱਗ ਜਾਣਾ ਪਤਾ ਖਾਧੀਆਂ ਖੁਰਾਕਾਂ ਦਾ, ਚੁੰਗੀਆਂ ਬੂਰੀਆਂ ਦਾ। ਔਰ ਅੰਕ ਇਸ ਨੌਜਵਾਨ ਗੱਭਰੂ ਸ਼ਹਿਰੀ ਧਾਲੀਵਾਲ ਦੇ ਹਿੱਸੇ ਹੈ। ਔਰ ਫਿਰ ਹਿੰਦਰੀ ਤਖਤੂਪੁਰੇ ਵਾਲਾ ਕਬੱਡੀ ਪਾਉਂਦਾ ਹੋਇਆ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਚਰਨ ਛੋਹ ਪ੍ਰਾਪਤ ਧਰਤੀ ਹੈ। ਤਖਤੂਪੁਰੇ ਦਾ ਮੇਲਾ ਵੀ ਬੜਾ ਮਸ਼ਹੂਰ ਹੈ, ਮੇਲਾ ਮਾਘੀ ਦਾ। ਔਰ ਫਿਰ ਮੇਰੇ ਪੰਜਾਬੀ ਵੀਰੋ, ਨੌਜਵਾਨ ਗੱਭਰੂ ਹਿੰਦਰੀ ਤਖਤੂਪੁਰੇ ਵਾਲਾ ਕਬੱਡੀ ਪਾਉਂਦਾ ਹੋਇਆ। ਡੌਲੇ ਤੇ ਬੱਬਰ ਸ਼ੇਰ ਹੈ, ਦੋਨੋਂ ਖਿਡਾਰੀ ਜੂਝਦੇ ਹੋਏ। ਔਰ ਫਿਰ ਇੱਕ ਪਾਸੇ ਨੌਜਵਾਨ ਸਰਦਾਰ ਸਾਧੂ ਸਿੰਘ ਜੀ ਬਰਾੜ ਸਾਹਿਬ ਦੀ ਟੀਮ ਦੇ ਨਾਲ
ਇੱਕ ਮਿੰਟ ਵੀਰ, ਇੱਕ ਮਿੰਟ, ਗੁਸਤਾਖੀ ਦੇ ਲਈ ਮਾਫੀ ਵੀਰ ਜੀ, ਇੱਕ ਮਿੰਟ। ਦਿਲ ਬਿਲਕੁਲ ਨਹੀਂ ਕਰਦਾ, ਇੰਨਾ ਤੁਸੀਂ ਵਧੀਆ ਬੋਲ ਰਹੇ ਹੋ, ਪਰ ਕੀ ਕਰੀਏ, ਮਜਬੂਰੀ ਹੈ, ਬੋਲਣਾ ਮੇਰਾ ਵੀ ਬਹੁਤ ਜ਼ਰੂਰੀ ਹੈ। ਸ਼੍ਰੀ ਮਦਨ ਲਾਲ ਜੀ, ਸ਼੍ਰੀ ਮਦਨ ਲਾਲ ਜੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਮੰਚ ਤੇ ਆਉਣ। ਕੋਚ ਸਾਹਿਬ ਸਾਡੇ ਮਦਨ ਲਾਲ ਜੀ ਕੋਚ ਸਾਹਿਬ, ਜਾਮਨ ਗਾਖਲ ਜੀ ਸਾਡੇ ਕੋਚ ਸਾਹਿਬ, ਚੈਨਾ ਜੀ ਸੰਧਵਾਂ ਵਾਲੇ ਵੀਰੇ, ਇੱਕ ਮਿੰਟ, ਇੱਕ ਮਿੰਟ।
ਡਿਸ਼ ਡਿਊਸਵਰਥ
ਮਦਨ ਲਾਲ ਜੀ ਸਾਡੇ ਕੋਚ ਸਾਹਿਬ, ਟੋਨੀ ਗਾਖਲ ਜੀ, ਚੈਨਾ ਜੀ ਸੰਧਵਾਂ ਵਾਲੇ, ਇਹਨਾਂ ਸਤਿਕਾਰਯੋਗ ਸੱਜਣਾ ਨੂੰ ਦੋਨੋਂ ਹੱਥ ਜੋੜ ਕੇ ਗੁਜ਼ਾਰਿਸ਼ ਹੈ। ਗਾਲਕ, ਸੌਰੀ ਜੀ, ਟੋਨੀ ਗਾਲਕ ਸਾਹਿਬ, ਕਈ ਵਾਰੀ
ਸਾਹੋਕਿਆਂ ਵਾਲੇ ਬ੍ਰਦਰ, ਸਾਹੋਕਿਆਂ ਵਾਲੇ ਬ੍ਰਦਰ ਟਹਿਣੇ ਵਾਲੇ ਕਾਲੇ ਨੂੰ ਸੌ ਦਾ ਮਾਨ ਸਨਮਾਨ ਪੱਪੂ ਮਨੀਲਾ ਤੇ ਜਸਵੀਰ ਮਨੀਲਾ ਵੱਲੋਂ ਪੰਜ ਸੌ ਦਾ ਮਾਨ ਸਨਮਾਨ ਟਹਿਣੇ ਵਾਲੇ ਕਾਲੇ ਦੇ ਲਈ। ਬੌਬ ਸਿੱਧੂ ਤੇ ਕਹਿੰਦੇ ਵੀ ਹੈਰੀ ਭੰਡਾਲ ਵੀ ਗਰਾਊਂਡ ਦੇ ਵਿੱਚ ਬੈਠੇ ਨੇ।
ਪ੍ਰਧਾਨ ਕਬੱਡੀ ਫੈਡਰੇਸ਼ਨ।
ਹਾਂਜੀ, ਜੋ ਇਸ ਮੈਚ ਤੋਂ ਬਾਅਦ ਜਿਹੜਾ ਆਪਣਾ ਕੁੜੀਆਂ ਦਾ ਸ਼ੋਅ ਮੈਚ ਹੈ, ਲੜਕੀਆਂ ਦਾ ਸ਼ੋਅ ਮੈਚ,
ਆਓ ਫਿਰ ਮੁਕਾਬਲਾ ਸਮਾਪਤ ਹੋਇਆ। ਦੱਸਣਾ ਵੀ ਕਿਹੜੀ ਟੀਮ ਜਿੱਤ ਗਈ ਹੈ। ਮੇਜਰ ਸਿੰਘ ਜੀ, ਪੱਤੋ ਹੀਰਾ ਸਿੰਘ ਦੇ ਪੁਆਇੰਟ ਨੇ ਸਾਢੇ ਅਠੱਤੀ।
ਪੰਜਾਬ ਤੇ ਹਰਿਆਣਾ, ਪੰਜਾਬ ਤੇ ਹਰਿਆਣਾ।
ਇੱਕ ਮਿੰਟ ਜੀ, ਰਿਜ਼ਲਟ ਸੁਣ ਲਓ ਇੱਕ minute. Miri Piri sports club North America ਦੇ ਪੁਆਇੰਟ ਨੇ ਚੌਵੀ। ਲਓ ਵੀ ਵਧਾਈ ਦੀ ਪਾਤਰ ਹੈ ਹਰਜੀਤ ਫਰੈਂਡਸ ਅਕੈਡਮੀ ਪੱਤੋ ਹੀਰਾ ਸਿੰਘ।
ਜੋਗਿੰਦਰ ਸਿੰਘ ਜੀ, ਜੋਗਿੰਦਰ ਸਿੰਘ ਜੀ ਐਕਸਲ ਕੰਪਨੀ ਤੋਂ, ਉਹਨਾਂ ਨੂੰ ਬੇਨਤੀ।